ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ, ਤਿਸਨਾ ਵਸਾਰਦਾ। ਆਪ ਉਪਾਰਨਹਾਰਾ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ, ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ।
68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ।
ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ।
ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪੀਐ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਰਨਹਾਰਾ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ, ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ।
68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗ ਦੀਬਾਨ ਹੈ ਹਉ ਤਿਸ ਨਮਸਕਾਰ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ।
ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ।
ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ, ਤਿਸਨਾ ਵਸਾਰਦਾ। ਆਪ ਉਪਾਰਨਹਾਰਾ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ, ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ।
68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ, ਤਿਸਨਾ ਵਸਾਰਦਾ। ਆਪ ਉਪਾਰਨਹਾਰਾ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ, ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਂਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ, ਤਿਸਨਾ ਵਸਾਰਦਾ। ਆਪ ਉਪਾਰਨਹਾਰਾ, ਆਪੇ ਹੀ ਮਾਰਦਾ।
ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ ਪੇਖਿਓ ਸਦਾ ਹਜ਼ੂਰ। ਪਤਿਤ ਪਨੀਤ ਅਸੰਖ ਹੋਰ ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪਗੇ ਸਾਸ ਗਰਾਸ ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ ਤਿਸਨਾ ਵਸਾਰਦਾ। ਆਪ ਉਪਾਰਨਹਾਰਾ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ ਸੋ ਕਦੇ ਨ ਹਾਰਦਾ।
ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸਰਨ ਤੁਹਾਰਿਆ, ਪੇਖਿਓ ਸਦਾ ਹਜ਼ੂਰ। ਪਤਿਤ ਪੁਨੀਤ ਅਸੰਖ ਹੋਰ, ਹਰ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਜਿਸ ਨਾਨਕ ਨਮਸਤਕ ਭਾਗ। ਪੌੜੀ। ਨਿਤ ਜਪੀਐ ਸਾਸ ਗਰਾਸ, ਨਾਉ ਪਰਵਰਦਿਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਰਨਹਾਰਾ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੂਝੇ ਵਿਚਾਰਦਾ। ਅਨੇਕ ਰੂਪ ਖਿਨ ਮੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸੇ ਉਧਾਰਦਾ। ਜਿਸਨੋ ਹੋਵੇ ਵੱਲ, ਸੋ ਕਦੇ ਨ ਹਾਰਦਾ। ਸਦਾ ਅਭਾਗੇ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਸਤਿ।